ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲੀ ਸਰਗਮ ਕਰਾਂਗੇ। ਉਸ ਤੋਂ ਪਹਿਲਾਂ ਸਰਗਮ ਦੀ ਮੁੱਢਲੀ ਜਾਣਕਾਰੀ ਪ੍ਰਾਪਤ ਕਰਾਂਗੇ। ਸਰਗਮ ਦੇ ਵਿੱਚ 7 ਸਵਰ ਹੁੰਦੇ ਹਨ। ਸਾ, ਰੇ, ਗਾ, ਮਾ, ਪਾ, ਧਾ, ਨੀ ਤੇ ਫੇਰ ਦੁਬਾਰਾ ਸਾ। ਤੇ ਇਹ 7 ਸਵਰਾਂ ਦਾ ਆਪਣਾ ਆਪਣਾ ਨਾਮ ਹੁੰਦਾ ਹੈ। ਹਰੇਕ ਸੁਰ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਉਹਨਾਂ ਦੇ ਨਾਮ ਲਿਖੇ ਹਨ। ਸਾ ਦਾ ਪੂਰਾ ਨਾਮ ਹੈ ਸ਼ੜਜ, ਰੇ ਦਾ ਪੂਰਾ ਨਾਮ ਹੈ ਰਿਸ਼ਭ, ਗਾ ਦਾ ਪੂਰਾ ਨਾਮ ਹੈ ਗੰਧਾਰ, ਮਾ ਦਾ ਪੂਰਾ ਨਾਮ ਹੈ ਮੱਧਿਅਮ, ਪਾ ਦਾ ਪੂਰਾ ਨਾਮ ਹੈ ਪੰਚਮ, ਧਾ ਦਾ ਪੂਰਾ ਨਾਮ ਹੈ ਧੈਵਤ, ਨੀ ਦਾ ਪੂਰਾ ਨਾਮ ਹੈ ਨਿਸ਼ਾਦ ਔਰ ਦੁਬਾਰਾ ਫਿਰ ਸਾ ਸ਼ੜਜ। ਜਿਹੜਾ ਉੱਤੇ ਵਾਲਾ ਸਾ ਹੁੰਦਾ ਹੈ, ਇਹ ਵਾਲਾ, ਇਸ ਨੂੰ ਲਿਖਣ ਵਾਸਤੇ ਇਸ ਦੇ ਉੱਤੇ ਬਿੰਦੀ ਦਿਖਾਈ ਦਿੱਤੀ ਹੈ, ਬਿੰਦੀ ਲਗਾਈ ਜਾਂਦੀ ਹੈ ਉੱਤੇ ਵਾਲੇ ਸੁਰ ਨੂੰ ਲਿਖਣ ਵਾਸਤੇ। ਤੇ ਇਸ ਜਾਣ ਦੀ ਪ੍ਰਕਿਰਿਆ ਨੂੰ ਕਹਿੰਦੇ ਹਨ ਆਰੋਹ। ਜਾਣ ਨੂੰ ਕਹਿੰਦੇ ਹਨ ਆਰੋਹ। ਤੇ ਜਦੋਂ ਉਧਰੋਂ ਵਾਪਸ ਆਉਣਾ ਹੈ, ਸਰਗਮ ਵਾਪਸੀ ਲੈਣੀ ਹੈ, ਉਹਨੂੰ ਕਹਿੰਦੇ ਹਨ ਅਵਰੋਹ। ਵਾਪਸੀ ਨੂੰ ਅਵਰੋਹ। ਤੇ ਪਹਿਲੀ ਸਰਗਮ ਮੈਂ ਤੁਹਾਨੂੰ ਵਜਾ ਕੇ ਦੱਸਾਂਗਾ। ਸਵਰ ਦੇ ਨਾਲ ਤੁਹਾਡੀ ਆਵਾਜ਼ ਮਿਲਣੀ ਚਾਹੀਦੀ ਹੈ, ਬਿਲਕੁਲ ਹੀ ਮੈਚ ਕਰਨੀ ਚਾਹੀਦੀ ਹੈ। ਤੇ ਹਰੇਕ ਸਵਰ ਨੂੰ ਤੁਸੀਂ ਆਪਣੀ ਉਂਗਲੀ ਦੇ ਕਿਨਾਰੇ ਨਾਲ ਵਜਾਣਾ ਹੈ। ਇਹ ਵਾਲਾ ਕਿਨਾਰਾ ਤੇ ਸੁਰ ਦੇ ਕਿਨਾਰੇ ਤੋਂ ਵਜਾਣਾ ਹੈ, ਐਵੇਂ ਵਿਚਕਾਰ ਤੋਂ ਨਹੀਂ ਵਜਾਣਾ। ਸੁਰ ਦੇ ਕਿਨਾਰੇ ਤੋਂ ਹਰੇਕ ਸੁਰ ਨੂੰ ਵਜਾਉਣਾ ਹੈ। ਇਸ ਨਾਲ ਤੁਹਾਡੇ ਉਂਗਲੀਆਂ ਦੀ ਸਪੀਡ ਰਿਆਜ਼ ਕਰਨ ਨਾਲ ਤੇਜ਼ ਹੋਵੇਗੀ। ਆ ਦੇਖੋ, ਮੈਂ ਤੁਹਾਨੂੰ ਤੇਜ਼ ਵਜਾ ਕੇ ਦੱਸਦਾ। ਹੁਣ ਪਹਿਲੀ ਸਰਗਮ। ਸਾ, ਸਾ ਤੇ ਪਹਿਲੀ ਉਂਗਲ ਰੱਖਣੀ ਹੈ। ਰੇ, ਰੇ ਤੇ ਦੂਸਰੀ ਉਂਗਲ, ਗਾ, ਗਾ ਤੇ ਅੰਗੂਠਾ, ਮਾ, ਮਾ ਤੇ ਫਿਰ ਪਹਿਲੀ ਉਂਗਲ, ਪਾ, ਪਾ ਤੇ ਫਿਰ ਦੂਸਰੀ ਉਂਗਲ, ਧਾ, ਧਾ ਤੇ ਫਿਰ ਅੰਗੂਠਾ, ਨੀ, ਨੀ ਤੇ ਫਿਰ ਪਹਿਲੀ ਉਂਗਲ, ਸਾ, ਸਾ ਤੇ ਦੂਸਰੀ ਉਂਗਲ। ਇਹ ਅਰੋਹ। ਹੁਣ ਅਵਰੋਹ, ਵਾਪਸ ਆਣਾ ਹੈ, ਅਵਰੋਹ ਕਰਨਾ ਹੈ। ਉਂਗਲਾਂ ਸੇਮ ਐਵੇਂ ਹੀ ਰੱਖਣੀਆਂ ਹਨ ਹਰੇਕ ਸੁਰ ਦੇ ਉੱਪਰ, ਜਿਵੇਂ ਜਿਵੇਂ ਤੁਸੀਂ ਜਾਣ ਵੇਲੇ ਉਂਗਲਾਂ ਰੱਖੀਆਂ ਹਨ, ਐਵੇਂ ਹੀ ਵਾਪਸੀ ਤੇ ਉਂਗਲਾਂ ਨੂੰ ਰੱਖਣਾ ਹੈ। ਸਾ ਨੀ ਧਾ ਪਾ ਮਾ ਗਾ ਰੇ ਸਾ। ਹੁਣ ਇਸ ਸਰਗਮ ਨੂੰ ਇੱਕ ਵਾਰੀ ਫਿਰ ਦੇਖੋ ਕਿਵੇਂ ਵਜਾਉਣਾ ਹੈ। ਇਸ ਸਰਗਮ ਨੂੰ ਸਲੋ ਸਲੋ ਰਿਆਜ਼ ਕਰਨਾ ਹੈ, ਤੇਜ਼ ਰਿਆਜ਼ ਨਹੀਂ ਕਰਨਾ, ਐਵੇਂ ਰਿਆਜ਼ ਨਹੀਂ ਕਰਨਾ। ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ, ਇਹ ਰਿਆਜ਼ ਗਲਤ ਹੈ। ਇਸ ਨੂੰ ਸਲੋ ਸਲੋ ਹਰੇਕ ਸੁਰ ਤੇ 5-5 ਸਕਿੰਟ ਰੁਕ ਕੇ ਰਿਆਜ਼ ਕਰਨਾ ਹੈ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਇਸ ਤਰ੍ਹਾਂ ਤੁਸੀਂ ਇਸ ਸਰਗਮ ਦਾ ਰਿਆਜ਼ ਕਰਨਾ ਹੈ। ਉਸ ਤੋਂ ਬਾਅਦ ਆਪਾਂ ਅਗਲੀਆਂ ਸਰਗਮਾਂ ਕਰਾਂਗੇ ਨੈਕਸਟ ਕਲਾਸ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।